ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੱਗੇ ਆਪਾਂ ਹਾਲੈਂਡ ਦੀ ਸਰਵਿਸ ਕਰਨ। ਆਪਾਂ ਘਰੇ ਸਰਵਿਸ ਕਰ ਦੂੰ, ਪਹਿਲਾਂ ਤੋਂ ਹੀ ਘਰੇ ਕਰੀ ਦੀ। ਕਿੱਟ ਲਿਆਈ ਦੀ ਹੈ ਪੂਰੀ, ਤੇ ਆਹ ਆਪਣੀ ਕਿੱਟ ਹੈ ਜੀ। ਤੇ ਆਹ ਸੱਤ ਪੁਆਇੰਟ ਸੱਤ ਲੀਟਰ ਹੋ ਗਿਆ ਜੀ ਇਹ ਆਪਣਾ ਹਾਲੈਂਡ ਵਾਲਿਆਂ ਦਾ ਤੇਲ। ਤੇ ਬਾਕੀ ਆ ਦੂਜੇ ਤੇਲ ਨਾਲ ਜਿਹੜੇ ਮਾੜੇ ਮੋਟੇ ਘਟੇ ਵਧੇ ਨੇ। ਤੇ ਅੱਜ ਆਪਾਂ ਕਰੂੰਗੇ ਇਹਦੀ ਸਰਵਿਸ ਸ਼ੁਰੂ, ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਕਿਆ ਕੁਝ ਚੇਂਜ ਕਰਿਆ, ਕਿੱਦਾਂ ਕਰਿਆ। ਠੀਕ ਹੈ ਜੀ। ਇਹ ਕੂਲੈਂਟ ਮੈਕਸੀਮਾ ਸੋਨਾਲੀਕਾ ਦਾ ਯੂਜ਼ ਕਰਨ ਲੱਗੇ, ਤੇ ਇਹਨੂੰ ਭਰ ਕੇ ਪਾਣੀ ਦੀ ਪੂਰੀ, ਤੇ ਇਹਦੇ 'ਚ ਅੱਧੀ ਸ਼ੀਸ਼ੀ ਪਾ ਦੇਣੀ ਆਪਾਂ ਨੇ। ਠੀਕ ਹੈ, ਅੱਧੀ ਫੇਰ ਅਗਲੀ ਵਾਰ ਕੰਮ ਆ ਜੂਗੀ। ਠੀਕ ਹੈ, ਵਧੀਆ ਹੈ ਇਹ ਜੀ ਸੋਨਾਲੀਕਾ ਦਾ ਟੌਪ ਵਾਲਾ, ਐਨ ਪੂਰਾ ਕਹਿ ਕੇ ਲੈ ਕੇ ਆਏ। ਤੇ ਯੂਜ਼ ਕਰਕੇ ਦੇਖਿਓ ਤੁਸੀਂ ਵੀ ਕਿਵੇਂ ਲੱਗਿਆ। ਤੇ ਟਰੈਕਟਰ ਦਾ ਪਾਣੀ ਨਹੀਂ ਕਦੇ ਵੀ ਘਟਣਾ ਚਾਹੀਦਾ ਜੀ। ਕੂਲੈਂਟ ਹੋਵੇ ਤਾਂ ਟਰੈਕਟਰ ਠੰਡਾ ਰਹਿੰਦਾ, ਕੂਲੈਂਟ ਨਾਲ ਸੂਈ ਬਹੁਤ ਘੱਟ ਉੱਠਦੀ ਹੈ ਜੀ। ਲਓ ਜੀ, ਪਹਿਲਾਂ ਲੱਗੇ ਹਾਂ ਆਪਾਂ ਸਟੀਅਰਿੰਗ ਆਇਲ ਚੇਂਜ ਕਰਨ, ਤੇ ਹੁਣ ਇਹਦਾ ਸਟੀਅਰਿੰਗ ਆਇਲ ਚੇਂਜ ਕਰੂੰਗੇ। ਇਹਨੂੰ ਵੀ ਸਾਲ ਡੇਢ ਸਾਲ ਹੋ ਗਿਆ ਪਾਏ, ਇਹਨੂੰ ਕਰ ਦਿੰਨੇ ਚੇਂਜ। ਠੀਕ ਨੇ ਜੀ। ਜਦੋਂ ਵੀ ਆਇਲ ਪਾਉਣਾ ਇਹਦੇ 'ਚ, ਇਹਨੂੰ ਪੂਰਾ ਪੂਰੇ ਤੱਕ ਉੱਪਰ ਤੱਕ ਨਹੀਂ ਭਰਨਾ, ਇਹਨੂੰ ਥੋੜ੍ਹਾ ਜਿਹਾ ਥੱਲੇ ਹੀ ਰੱਖਣਾ ਤਾਂ ਜੋ ਇਹਦੇ 'ਚ ਹਵਾ ਬਣੀ ਜਾਵੇ। ਥੋੜ੍ਹਾ ਜਿਹਾ ਥੱਲੇ ਹੀ ਹੋਣਾ ਚਾਹੀਦਾ ਇਹਦਾ ਜਿਹੜਾ ਨਿਸ਼ਾਨ ਹੈ ਨਾ, ਇੱਥੇ ਤੱਕ ਹੀ ਹੋਣਾ ਚਾਹੀਦਾ। ਥੋੜ੍ਹੀ ਜਿਹੀ ਹਵਾ ਬਣਨੇ ਵਾਸਤੇ ਵੀ ਜਗ੍ਹਾ ਚਾਹੀਦੀ ਹੁੰਦੀ ਇਹਦੇ। ਲਓ ਜੀ, ਪਹਿਲਾ ਸਟੈਪ ਢੱਕਣ ਆਪਾਂ ਨੇ ਪੱਟਤਾ, ਤੇ ਹੁਣ ਕਰਦੇ ਹਾਂ ਇਹਨੂੰ ਨਟ ਖੋਲ੍ਹਦੇ ਹਾਂ, ਤੇਲ ਕੱਢਦੇ ਹਾਂ ਇਹਦਾ। ਲਓ ਵੀਰੋ, ਇਹਦਾ ਨਟ ਪਹਿਲੀ ਵਾਰ ਖੁੱਲ੍ਹਣ ਲੱਗਿਆ, ਇਹਦੇ ਕਰਕੇ ਸਾਤੋਂ ਖੁੱਲ੍ਹਿਆ ਨਹੀਂ, ਤੇ ਅਸੀਂ ਹੁਣ ਬੜਾ ਫੋਰਮੈਨ ਬੁਲਾਇਆ। ਉਹ ਦੂਜੇ ਪਾਸੇ ਨੂੰ ਖੋਲ੍ਹਣਾ ਪ੍ਰਧਾਨ।
ਇਹ ਤਾਂ ਠੀਕ ਹੈ, ਇੱਕ ਮਿੰਟ।
ਹਾਂ, ਤੇ ਹੁਣ ਜ਼ੋਰ ਜ਼ੋਰ ਮਾਰ ਕੇ ਦੇਖਦੇ ਹਾਂ ਕਿਆ ਬਣਦਾ। ਠੀਕ ਹੈ। ਲੋ ਬਈ, ਗੱਭਰੂ ਨੇ ਨਟ ਪੱਟ ਛੱਡਿਆ। ਤੇ ਕਹਿੰਦੇ ਉਹਨੇ ਦੋ ਜਣਿਆਂ ਦੀ ਸਲਾਹ ਨਾਲ ਕੰਮ ਜ਼ਿਆਦਾ ਛੇਤੀ ਵਧੀਆ ਹੋ ਜਾਂਦਾ, ਤੇ ਇਕੱਲੇ ਬੰਦੇ ਦੀ ਸਲਾਹ ਇਦਾਂ ਦੀ ਹੁੰਦੀ ਹੈ, ਤੇ ਬਾਕੀ ਜ਼ੋਰ ਦਾ ਵੀ ਫਰਕ ਹੁੰਦਾ ਬਾਈ। ਤਾਂ ਕਰਕੇ ਹੁਣ ਆਪਾਂ ਨੇ ਬੰਦਾ ਬੁਲਾਇਆ ਸਪੈਸ਼ਲ। ਤੇ ਨਟ ਬਾਹਰ ਰੱਖਦੀ, ਤੇਲ ਵਿੱਚ ਗਿਰੀ ਜਾਣ ਦੇ। ਵਾਹ ਜੀ ਵਾਹ, ਰੰਗ ਲਾਤੇ ਦੇਖ ਲਓ। ਹੈ ਇਹ ਕੰਮ ਕਰਦਾ ਹੈ ਛੋਕਰਾ। ਪੈਂਦੀ ਢੇਰ ਦੇਖੋ ਤਾਂ ਡਾਟਾ ਨਿਕਲ ਰਿਹਾ ਬਾਹਰ। ਇਹਨੂੰ ਕਹਿੰਦੇ ਜੀ ਕਾਲਾ ਤੇਲ। ਲੈ ਵੀ ਮਿੱਤਰਾ, ਇੱਕ ਨਟ ਹੋਰ ਖੋਲ ਦੇ, ਗੇਅਰ ਵਾਲੇ ਤੇਲ ਦਾ ਖੋਲ ਦੇ ਇਹਨੂੰ, ਨਟ ਨੂੰ ਥੱਲੇ ਰੱਖ ਦੇ, ਰੱਖ ਦੇ।
ਪਿੱਛੇ ਕਰਨੀ ਪੈਣੀ ਬਾਲਟੀ।
ਬਾ ਕੋਈ ਨਹੀਂ, ਬਸ ਬਸ ਬਸ, ਬਹੁਤ ਆ, ਕਿਤੇ ਨਹੀਂ ਜਾਂਦਾ।
ਨਾ ਨਾ, ਅੱਛਾ ਬਸ।
ਤੇਲ ਤਾਂ ਜਮਾ ਪਤਲਾ ਹੋਇਆ ਵਾ।
ਕੁਛ ਵੀ ਨਹੀਂ ਰਿਹਾ ਹਲੇ।
ਕੁਛ ਵੀ ਜਾਨ ਹੀ ਨਹੀਂ ਹੈ ਤੇਲ ਮਾ, ਜਮਾ ਜਾਨ ਮਰੀ ਵੀ ਹੈ ਤੇਲ ਦੀ।
ਖਤਮ।
ਟਾਈਮ ਜ਼ਿਆਦਾ ਹੋ ਗਿਆ ਸਰਵਿਸ ਹੋਈ ਨੂੰ। ਤੇ ਤੈਨੂੰ ਉਹ ਕੱਪੜਾ ਚੱਕ ਉੱਪਰ, ਟਰੈਕਟਰ 'ਤੇ ਕੱਪੜਾ ਪਿਆ, ਉਹ ਦੇਖ।
ਤੇ ਇੱਕ ਨਟ ਆਹ ਖੋਲ ਦੇ ਬਈ। ਲਓ ਬਈ, ਜੇ ਗੇਅਰ 'ਚ ਤੇਲ ਪਾਉਣਾ ਹੌਲੈਂਡ ਦੇ 'ਚ, ਬਾਕੀ ਦਾ ਸਾਨੂੰ ਪਤਾ ਹੈ ਨਹੀਂ, ਤਾਂ ਆਹ ਨਟ ਖੋਲ੍ਹਣਾ ਪੈਂਦਾ ਜੀ ਇਹਦਾ। ਆਹ ਨਟ ਖੋਲ੍ਹ ਕੇ ਇੱਥੇ ਨੂੰ ਇਹਦਾ ਗੇਅਰ ਦਾ ਤੇਲ ਪੈਣਾ, ਜਿੰਨਾ ਕੁ ਘਟਿਆ ਵਾ ਉਨਾ ਕੁ ਪਾ ਦਿਓ। ਠੀਕ ਹੈ, ਥੋੜ੍ਹਾ ਜਿਹਾ ਘਟਿਆ ਵਾ ਪੈ ਜਾਣਾ ਜੀ, ਡੇਢ ਦੋ ਲੀਟਰ ਪੈ ਜਾਣਾ ਇਹਦੇ ਵਿੱਚ ਤੇਲ। ਛੇ ਕੁ ਲੀਟਰ ਨਿਕਲਿਆ ਹੋਣਾ, ਤੇ ਵੈਸੇ ਵੀ ਪਾਣੀ ਜਿਹੀ ਬਣਿਆ ਵਾ ਸਾਲੇ ਦਾ। ਦੋ ਜਣੇ ਲੱਗੇ ਹੋਏ ਅਸੀਂ ਪਾਰਟੀ ਤੇ ਤੇ ਦੱਬ ਕੇ ਲੈਣੀ ਆ। ਦੇਖ ਲੈ ਮੁੰਡਾ ਜ਼ੋਰ ਮਾਰ ਮਾਰ ਕੇ ਪੱਟ ਰਿਹਾ। ਲਓ ਜੀ, ਗੇਅਰ ਦਾ ਤੇਲ ਪਾਉਣ ਵਾਸਤੇ ਤੇ ਇਹ ਨਟ ਖੋਲ੍ਹਣਾ ਪੈਂਦਾ। ਕਿੱਧਰ ਨੂੰ ਖੋਲ੍ਹਣ ਗਿਆ? ਹਾਂ, ਲਓ ਜੀ, ਖੁੱਲ੍ਹ ਚੁੱਕਿਆ ਨਟ। ਇਹ ਨਟ ਖੋਲ੍ਹਣ ਵਾਲੀ ਮਸ਼ੀਨ ਜੀ ਆਪਾਂ ਨੇ ਸਪੈਸ਼ਲ ਬੁਲਾਈ ਹੈ, ਇਹ ਨਟੇ ਪੱਟਦੀ ਹੈ ਇਹ। ਕੋਈ ਨਟ ਪੱਟਣਾ ਹੋਵੇ, ਫਾਲੇ ਤੋੜਨੇ ਹੋਵੇ, ਤਵੀਆਂ ਤੜਵਾਉਣੀਆਂ ਹੋਵੇ, ਤਾਂ ਅਸੀਂ ਇਹ ਬੰਦੇ ਨੂੰ ਨਾਲ ਸੰਪਰਕ ਰੱਖਦੇ ਹਾਂ। ਪੁੱਠੀਆਂ ਤਵੀਆਂ ਮੁੜਵਾਉਣੀਆਂ ਹੋਵੇ, ਜਾਂਦੇ ਜਾਂਦੇ ਹਲਾਂ ਦਾ ਡੰਡਾ ਘਲਵਾਉਣਾ ਹੋਵੇ, ਇਹ ਸਾਰੇ ਕੰਮ ਕਰ ਲੈਂਦਾ ਇਹ ਜੀ। ਠੀਕ ਹੈ ਜੀ।
ਲਓ ਜੀ, ਜੁਗਾੜ ਨਾਲ ਲੱਗੇ ਆ ਤੇਲ ਪਾਉਣ ਟੀਪਾਂ।
ਐਵੇਂ ਥੋੜ੍ਹੀ ਕਹਿੰਦੇ ਜੱਟ ਜੁਗਾੜੀ ਹੁੰਦੇ, ਬਸ ਆਹ ਜੁਗਾੜੇ ਹੀ ਲਾ ਸਕਦੇ ਹਾਂ ਅਸੀਂ, ਹੋਰ ਤਾਂ ਸਾਨੂੰ ਕੋਈ ਆਉਂਦਾ ਨਹੀਂ ਹੈ। ਜੁਗਾੜਾਂ ਨਾਲੇ ਕੰਮ ਚੱਲਦੇ ਨੇ ਸਾਡੇ ਕੋਲ ਭਾਈ। ਦੇਖ ਲਓ ਜੀ, ਐਂ ਪਾ ਸਕਦਾ ਕੋਈ ਵੀ ਜਿਹਦੇ ਕੋਲ ਟੀਪ ਨਹੀਂ ਹੈਗੀ, ਤੇ ਵਧੀਆ ਤੇਲ ਪੈ ਜਾਂਦਾ। ਲਓ ਜੀ, ਤੇਲ ਵਾਲੀ ਗੇਜ ਇਹਦੀ ਇੱਥੇ ਹੁੰਦੀ ਹੈ। ਪਤਾ ਵੈਸੇ ਸਭ ਨੂੰ ਹੁੰਦਾ, ਚਲੋ ਅਸੀਂ ਤਾਂ ਆਪਣੇ ਹਿਸਾਬ ਨਾਲ ਦੱਸਣ ਲੱਗੇ, ਗੁੱਸਾ ਵੀ ਨਾ ਕਰ ਜਿਓ। ਆ ਤੇਲ ਵਾਲੀ ਗੇਜ ਇਹਦੀ, ਗੇਅਰ ਬਕਸੇ ਦੀ ਤੇ ਲਿਫਟ ਦੀ ਸਾਰਾ ਸੇਮ ਹੀ ਹੁੰਦਾ, ਇੱਥੇ ਹੀ ਹੁੰਦੀ ਹੈ। ਠੀਕ ਹੈ ਜੀ। ਲਓ ਜੀ, ਆਹ ਫਿਲਟਰ ਖੋਲ੍ਹ ਕੇ ਆਪਾਂ ਨੇ ਕਰਤਾ ਚੇਂਜ। ਤੇ ਪਹਿਲਾਂ ਇਹਨੂੰ ਹੱਥ ਨਾਲ ਕੱਸ ਲਓ ਜਿੰਨਾ ਕੁ ਕੱਸ ਹੁੰਦਾ, ਰਿੰਗ ਨਾਲ ਵੀ ਮਾੜਾ ਮੋਟਾ ਹੀ ਟਾਈਟ ਕਰਨਾ। ਇਹਦੇ 'ਚ ਰਬੜ ਹੁੰਦੀ ਆ, ਉਹ ਆਪੇ ਫੁੱਲ ਕੇ ਆਪੇ ਟਾਈਟ ਹੋ ਜਾਂਦਾ ਹੈ। ਕਰੋ ਚੈੱਕ।
ਉਹ ਟੀਪ ਸਾਫ਼ ਕਰਨੀ ਜ਼ਰੂਰੀ ਹੁੰਦੀ ਹੈ।
ਹਾਂ ਬਾਈ, ਇਹਨੂੰ ਸਾਫ਼ ਕਰਨਾ ਚਾਹੀਦਾ। ਬੇਸ਼ੱਕ ਤੇ ਤੇਲ ਨਵਾਂ ਹੈ, ਕਿਆ ਪਤਾ ਹੁੰਦਾ ਵਿੱਚ ਕੋਈ ਕਚਰਾ ਕੁਚਰਾ ਹੋਵੇ।
ਹੂੰ।
ਠੀਕ ਨੀ? ਯਾਰ ਪਾਓ ਵੀ ਇਹਦੇ ਨਾਲ, ਜਾਲੀ ਵਾਲੀ ਨਾਲ ਪਾਓ।
ਬਿਲਕੁਲ। ਓਕੇ।
ਕੋਈ ਪਤਾ ਨਹੀਂ ਹੁੰਦਾ, ਪਿੱਛੇ ਤੇ ਵੀ ਕਚਰਾ ਆ ਸਕਦਾ।
ਹਾਂ।
ਇਹਦੇ ਮੈਂ ਕਚਰੇ ਕੁਚਰੇ ਵਾਲਾ ਚੱਕਰ ਨਹੀਂ ਰਹਿੰਦਾ ਫਿਰ।
ਓਕੇ।
ਪੁਣ ਕੇ ਪੈਣਾ ਹੁਣ, ਬੇਸ਼ੱਕ ਤੇ ਵਿੱਚ ਹੋਵੇ ਨਾ ਹੋਵੇ ਕੁਛ, ਮਨ 'ਚ ਕੋਈ ਭੁਲੇਖਾ ਨਹੀਂ ਰਹੂਗਾ। ਠੀਕ ਹੈ ਪ੍ਰਧਾਨ?
ਹੂੰ।
ਨਾਲੇ ਇਹਦੇ 'ਚ ਪੈਣਾ ਆਰਾਮ ਨਾਲ, ਹੌਲੀ ਹੌਲੀ ਪੈਣਾ, ਤੇਜ਼ ਨਹੀਂ ਪੈਣਾ ਹੈਗਾ, ਕਿਉਂਕਿ ਫਿਲਟਰ ਹੋ ਕੇ ਜਾਣਾ ਇਹ। ਹਾਲੈਂਡ ਵਿੱਚ ਤੇਲ ਸੱਤ ਪੁਆਇੰਟ ਸੱਤ ਪੈਂਦਾ ਸਪੈਸ਼ਲ ਐਡੀਸ਼ਨ 'ਚ। ਨਾ ਘੱਟ ਪਾਓ ਨਾ ਵੱਧ ਪਾਓ, ਕਹਿ ਕੇ ਬਾਲਟੀ ਲੈ ਕੇ ਆਓ ਵੀ ਸੱਤ ਪੁਆਇੰਟ ਸੱਤ ਲੀਟਰ ਵਾਲੀ ਉਹ ਬਾਲਟੀ ਦੇ ਸਾਨੂੰ ਬਾਈ। ਅਰ ਪਾਓ ਵੀ ਕੰਪਨੀ ਦਾ, ਅਸੀਂ ਤਾਂ ਆਹੀ ਪਾਉਂਦੇ, ਕੰਪਨੀ ਦਾ ਹੀ ਪਾਉਂਦੇ ਹਰ ਵਾਰ ਵੀ। ਕੋਈ ਕਹਿੰਦਾ ਕੈਸਟਰੋਲ ਪਾ ਲਓ, ਕੋਈ ਕਹਿੰਦਾ ਆਹ ਪਾ ਲਓ, ਅਸੀਂ ਤਾਂ ਹਾਲੈਂਡ ਵਾਲਾ ਹੀ ਪਾਉਂਦੇ ਬਾਈ। ਬਾਕੀ ਹਰੇਕ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈ।
ਰੁਕ ਜਾ, ਦੋ ਮਿੰਟ ਰੁਕ ਜਾ।
ਬਾਈ ਮੇਰਾ ਕੈਮਰਾਮੈਨ ਚੱਲਿਆ, ਇਹਨਾਂ ਦੇ ਘਰ ਕਚੌਰੀਆਂ ਬਣ ਰਹੀਆਂ, ਕਹਿੰਦਾ ਮੈਂ ਤਾਂ ਚੱਲਿਆ ਬਾਈ, ਆਪਣੀ ਕਰੀ ਜਾ ਤੂੰ। ਆਪਾਂ ਹੌਲੀ ਹੌਲੀ ਤੇਲ ਪਾਉਣੇ, ਪੁਣ ਕੇ ਜਾ ਰਿਹਾ ਤੇਲ ਆਰਾਮ ਨਾਲ, ਕਾਹਲੀ ਕਰਨੀ ਹੈ ਨਹੀਂ। ਠੀਕ ਹੈ ਜੀ, ਆਪਾਂ ਨੇ ਕਿਹੜੇ ਕਿਤੇ ਜਾਣਾ, ਠੀਕ ਨਹੀਂ? ਤੇ ਕਚੌਰੀ ਖਾ ਆਉਂਗੇ ਇੱਕ ਅੱਧੀ ਜਾ ਕੇ ਬਾਅਦ ਮੈਂ ਫੈਕਟਰੀਆਂ ਵੱਲ।
ਹਾਂ, ਕਚੌਰੀਆਂ ਖਾਣਾ ਜੀ।
ਹਾਂ, ਮੈਂ ਇੱਕ ਅੱਧੀ ਖਾਣਾ।
ਹਾਂ ਹਾਂ, ਇੱਕ ਨਹੀਂ।
ਓਕੇ ਓਕੇ, ਠੀਕ ਹੈ, ਚੱਲ ਦੋ ਮੇਰੀਆਂ ਰੱਖ ਲਈ ਬਣਵਾ ਕੇ। ਓਕੇ। ਲਓ ਜੀ, ਮਗਲੈਲ ਆਪਣਾ ਪੈ ਗਿਆ ਜੀ ਸਾਰਾ ਆਇਲ ਇੰਜਣ ਦਾ। ਤੇ ਹੁਣ ਆਪਾਂ ਨੇ ਇਹਨੂੰ ਚੱਕ ਕੇ ਜੀ ਇਹ ਕੈਨੀ 'ਚ ਪਾ ਕੇ ਢੱਕਣ ਲਾ ਕੇ ਰੱਖ ਲੈਣਾ। ਇਹ ਘਲਾੜੀ ਮਸ਼ੀਨ, ਪੁਰਾਣੇ ਸੰਦਾਂ ਨੂੰ ਜਿਹਨੂੰ ਵੀ ਤੇਲ ਦੀ ਲੋੜ ਹੁੰਦੀ ਹੈ, ਪੁਰਾਣੇ ਤੇਲ ਨਾਲ ਸਰ ਜਾਂਦਾ, ਉਹਦਾ ਕੰਮ ਲਵਾਂਗੇ ਜੀ ਆਪਾਂ। ਠੀਕ ਹੈ ਜੀ, ਘਰ ਸਰਵਿਸ ਕਰਨੇ ਦਾ ਆਹ ਫਾਇਦਾ, ਆਹ ਤੇਲ ਵੀ ਆਪਣੇ ਕੋਲੇ ਰਹਿ ਗਿਆ। ਦੇਖੋ ਨਵਾਂ ਤੇਲ ਆਪਾਂ ਪਾਉਂਦੇ ਤੇ ਕਿੰਨਾ ਸਲੋ ਜਾਂਦਾ ਤਾ। ਠੀਕ ਹੈ, ਜਿਹੜਾ ਜਲਿਆ ਵਾ ਤੇਲ ਹੈ, ਆਹ ਟੀਪ ਮਾਨੂੰ ਦੇਖੋ ਭੱਜਿਆ ਜਾਂਦਾ। ਆਹ ਲਓ, ਕਰੋ ਚੈੱਕ ਕਿੰਨੀ ਸਪੀਡ ਨਾਲ ਜਾ ਰਿਹਾ। ਉਹ ਦੇਖ ਲਓ ਕਿੰਨਾ ਸਲੋ ਜਾ ਰਿਹਾ ਤਾ। ਠੀਕ ਹੈ ਜੀ, ਇਹ ਪਤਲਾ ਹੋ ਗਿਆ ਤਾ ਜੀ ਤੇਲ ਬਿਲਕੁਲ। ਇਹ ਤੋਂ ਅੱਗੇ ਆ ਗਿਆ ਆਹ ਲਿਫਟ ਵਾਲਾ ਫਿਲਟਰ, ਇਹ ਕਰੂੰਗੇ ਹੁਣ ਆਪਾਂ ਇਹਦਾ ਚੇਂਜ। ਇਹ ਵੀ ਇਹਦਾ ਨਾਲ ਦਾ ਪਹਿਲਾਂ ਹੀ ਹੈ ਤੇ ਹੁਣ ਆਪਾਂ ਇਹਦੀ ਕਰੂੰਗੇ ਜੀ ਚੇਂਜ।
ਬਲੌਗ ਵਾਸਤੇ ਦੋ ਬੰਦੇ ਚਾਹੀਦੇ, ਇਕੱਲੇ ਬੰਦੇ ਪਰ ਨਹੀਂ ਲੋਟ ਆਉਂਦਾ ਸਿਸਟਮ, ਕਿਉਂਕਿ ਹੱਥ ਕਾਲੇ ਹੋਏ ਵੇ ਹੁੰਦੇ ਆ। ਤੇ ਆਹ ਦੇਖੋ ਪਾਣੀ ਨਿਕਲ ਰਿਹਾ ਥੋੜ੍ਹਾ ਥੋੜ੍ਹਾ, ਪਹਿਲਾਂ ਮੂਹਰੇ ਮੂਹਰੇ ਜੋ ਵੀ ਹੈ। ਲਓ ਜੀ, ਆਪਾਂ ਨੇ ਆਹ ਫਿਲਟਰ ਚੇਂਜ ਕਰਤਾ, ਉਹ ਪੁਰਾਣਾ ਥੱਲੇ ਕੱਢਤਾ ਤੇ ਉਹਦੇ ਵਿੱਚ ਜਿੰਨਾ ਵੀ ਸੀ ਐਲ ਹੁੰਦਾ ਹੁੰਦਾ ਉਹਨੂੰ ਇਹਦੇ ਵਿੱਚ ਚੇਂਜ ਕਰਕੇ ਫਿਰ ਇਹਦੇ 'ਚ ਕੱਸਿਓ, ਕਿਉਂਕਿ ਸੀ ਐਲ ਬਹੁਤ ਮਹਿੰਗਾ, ਇਹਨੂੰ ਨਾ ਜ਼ਿਆਦਾ ਵੇਸਟ ਕਰਿਓ। ਇਹ ਤੋਂ ਬਾਅਦ ਇੱਕ, ਦੋ, ਠੀਕ ਹੈ ਜੀ, ਇਹ ਫਿਲਟਰ ਚੇਂਜ ਹੋਣਾ ਜੀ ਹੁਣ। ਇਹ ਡੀਜ਼ਲ ਵਾਲੇ ਫਿਲਟਰ ਹੁੰਦੇ ਆ ਜੀ, ਧਿਆਨ ਨਾਲ ਦੇਖ ਕੇ ਲਾਇਓ, ਉਹਨਾਂ ਦਾ ਥੋੜ੍ਹਾ ਜਿਹਾ ਨੰਬਰ ਦਾ ਫਰਕ ਹੁੰਦਾ, ਜਿਹੜਾ ਨੰਬਰ ਜਿੱਥੇ ਲੱਗੂਗਾ ਉੱਥੇ ਹੀ ਲਾਇਓ। ਥੋੜ੍ਹਾ ਬਹੁਤਾ ਇਹਦੇ ਵਿੱਚ ਪਾਣੀ ਆਇਆ ਵਾ ਹੁੰਦਾ, ਇਹਨੂੰ ਥੱਲੇ ਖੋਲ੍ਹ ਕੇ ਕੱਢਦੇ ਕਰੋ। ਉਹ ਤੋਂ ਬਾਅਦ ਗਲਾਸੀ ਸਾਫ਼ ਕਰ ਦਿਓ, ਠੀਕ ਹੈ ਨਾ। ਬਸ ਇੰਨਾ ਕੁ ਪ੍ਰੋਸੈਸ ਹੁੰਦਾ, ਕੋਈ ਜ਼ਿਆਦਾ ਨਹੀਂ ਹੁੰਦਾ। ਆਪਾਂ ਲੱਗੇ ਜੀ ਤਾਂ ਟੈਂਕੀ ਸਾਫ਼ ਕਰਨ, ਇੱਥੋਂ ਖੋਲੂੰਗੇ। ਆਹ ਡੱਬੀ ਵੀ ਸਾਫ਼ ਕਰਨੀ ਹੈ, ਇਹਦੇ 'ਚ ਕਚਰੇ ਆ ਕੇ ਬਲੋਕੇਜ ਹੋ ਜਾਂਦੀ ਹੈ, ਗਾਹਾਂ ਤੇਲ ਜਾਣਾ ਬੰਦ ਹੋ ਜਾਂਦਾ, ਇਹਦੇ ਕਰਕੇ ਫਿਰ ਇਹਦੇ ਰੋਟਰੀ ਪੰਪ 'ਤੇ ਅਸਰ ਬਹੁਤ ਪੈਂਦਾ। ਆਹ ਜ਼ਰੂਰ ਸਾਫ਼ ਕਰਿਆ ਕਰੋ ਛੇ ਮਹੀਨੇ ਬਾਅਦ, ਠੀਕ ਹੈ ਜੀ। ਅਤੇ ਤੁਹਾਨੂੰ ਦਿਖਾਉਂਦੇ ਬਾਕੀ ਕਿੱਦਾਂ ਕਰ ਰਹੇ ਸਾਰਾ ਪ੍ਰੋਸੈਸ। ਲਓ ਜੀ, ਟੈਂਕੀ ਖਾਲੀ ਹੋ ਰਹੀ ਹੈ, ਇੰਨੇ ਆਪਾਂ ਫਿਲਟਰ ਕਰ ਲਈਏ ਅਤੇ ਟੈਂਕੀ ਸਾਫ਼ ਹੋ ਜੂਗੀ। ਇਹਦਾ ਸਾਰਾ ਤੇਲ ਆਪਾਂ ਪੁਣ ਕੇ ਪਾ ਦੂੰਗੇ ਫਿਰ। ਕਰੋ ਚੈੱਕ। ਡੀਜ਼ਲ ਫਿਲਟਰ ਆਪਾਂ ਨੇ ਖੋਲ੍ਹਤਾ ਅਤੇ ਆਹ ਦੂਜਾ ਆਪਾਂ ਲਾਉਣ ਲੱਗੇ, ਅਤੇ ਬਾਕੀ ਫਿੱਟ ਕਰਕੇ ਬਸ ਇੱਥੇ ਲਾ ਕੇ ਕੱਸਣਾ, ਹੱਥਾਂ ਨਾਲ ਹੀ ਕੱਸਣਾ, ਜਿੰਨਾ ਹੱਥਾਂ ਨਾਲ ਫੁੱਲ ਟਾਈਟ ਹੋ ਗਿਆ ਉਹੀ ਕਰਨਾ ਇਹਨੂੰ, ਉਹਦੇ ਨਾਲ ਰਾਡ ਨਾਲ ਕਾਸੇ ਨਾਲ ਟਾਈਟ ਨਹੀਂ ਕਰਨਾ। ਦੋਨੇ ਫਿਲਟਰ ਨਵੇਂ ਲਾਤੇ ਆਪਾਂ ਨੇ। ਅਤੇ ਆਪਾਂ ਨਾ ਥੋੜ੍ਹਾ ਜਿਹਾ ਡੀਜ਼ਲ ਇੱਥੇ ਨੂੰ ਵੀ ਕੱਢਣਾ, ਜੇ ਮਾੜਾ ਮੋਟਾ ਪਾਣੀ ਹੋਇਆ ਇਹਦੇ 'ਚ, ਤੁਪਕਾ ਖੰਡ ਜੋ ਵੀ ਹੋਇਆ ਤਾਂ ਨਿਕਲ ਜੂਗਾ, ਕਿਉਂਕਿ ਹੁਣ ਫਿਲਟਰ ਨਵੇਂ ਪਾਏ ਹੋਏ ਆ, ਜੇ ਨਹੀਂ ਕੱਢੂਗੇ ਤਾਂ ਉਹਦੇ ਵਿੱਚ ਚਲੇ ਜਾਊਗਾ। ਇਹਦੇ ਕਰਕੇ ਥੋੜ੍ਹਾ ਬਹੁਤਾ ਤਾਂ ਜ਼ਰੂਰ ਕੱਢੋ, ਇੱਥੇ ਨੂੰ ਨਿਕਲੂਗਾ। ਆਹ ਦੇਖੋ, ਠੀਕ ਹੈ, ਥੋੜ੍ਹਾ ਜਿਹਾ ਕੱਢ ਦਿਓ, ਜੋ ਪਾਣੀ ਪੂਣੀ ਹੋਊਗਾ ਇਹਦੇ ਵਿੱਚ ਹੁੰਦਾ ਅਤੇ ਇੱਥੋਂ ਹੀ ਨਿਕਲ ਜਾਣਾ ਉਹਨੇ ਬਾਹਰ। ਜਦੋਂ ਹੁਣ ਇੰਨਾ ਕੁਛ ਕਰ ਲਿਆ, ਇੱਕ ਸਕਿੰਟ ਦਾ ਕੰਮ ਹੈ, ਇਹ ਵੀ ਜ਼ਰੂਰ ਕਰਿਓ। ਅਤੇ ਹੁਣ ਆਪਾਂ ਨੇ ਟੈਂਕੀ ਖਾਲੀ ਕਰੀਏ, ਜਿਹੜਾ ਜਿੰਨਾ ਵੀ ਤੇਲ ਹੈ ਸਾਰਾ ਇਹ ਪੁਣ ਕੇ ਟੈਂਕੀ 'ਚ ਪਾ ਦੇਣਾ ਜੀ, ਠੀਕ ਹੈ। ਅਤੇ ਆਹ ਪੰਪ ਮਾਰੋ, ਆਹ ਦੇਖੋ ਹਵਾ ਨਿਕਲਦੀ ਹੈ, ਠੀਕ ਹੈ। ਜਦੋਂ ਇਹਨੇ ਭਰ ਜਾਣਾ, ਆਹ ਦੇਖੋ ਆਹ ਭਰ ਚੁੱਕਾ, ਤੇਲ ਆਉਣ ਲੱਗ ਗਿਆ। ਦੇਖੋ ਬੁਲਬੁਲੇ ਬੰਦ ਹੋ ਗਏ, ਤੇਲ ਆਉਣ ਲੱਗ ਗਿਆ ਪੂਰਾ। ਅਤੇ ਹੁਣ ਇਹਨੂੰ ਆਪਾਂ ਨੇ ਕੱਸ ਦੇਣਾ ਅਤੇ ਹੁਣ ਇਹਦੀ ਸਪਲਾਈ ਗਾਹਾਂ ਆਉਣ ਲੱਗ ਜਾਣੀ। ਇਹਨੂੰ ਟਾਈਟ ਕਰ ਦਿਓ, ਹੱਥ ਨਾਲ ਟਾਈਟ ਕਰ ਦਿਓ। ਆਹ ਦੇਖੋ ਹਵਾ ਆਉਣੀ ਇਹਦੇ ਵਿੱਚ ਵੀ ਸ਼ੁਰੂ ਹੋ ਗਈ ਦੂਜੇ ਫਿਲਟਰ ਵਿੱਚ।
ਲਓ ਜੀ, ਭਰ ਗਿਆ ਇਹ ਵੀ, ਤੇਲ ਆ ਗਿਆ ਇਹਦੇ ਵਿੱਚ ਵੀ। ਠੀਕ ਹੈ ਜੀ, ਹੁਣ ਆਪਾਂ ਨੂੰ ਪੂਰਾ ਫਿਲਟਰ ਪੂਰਾ ਟਾਈਟ ਕਰਕੇ ਇਹਦੇ ਰਾਹੀਂ ਹਵਾ ਕੱਢ ਕੇ ਆ ਫਾਇਦਾ ਹੈ। ਤੇ ਹੁਣ ਇਹਨਾਂ ਨੂੰ ਦੋਨਾਂ ਨੂੰ ਟਾਈਟ ਕਰ ਦਿਓ। ਆਹ ਗਲਾਸੀ ਹੈ ਜੀ, ਗਲਾਸੀ ਨੂੰ ਵੀ ਜ਼ਰੂਰ ਸਾਫ਼ ਕਰੋ ਇਹਦੀ ਨੂੰ। ਜੇ ਕੁਛ ਮਾੜਾ ਮੋਟਾ ਦਿਖਦਾ ਇਹਦਾ ਢੱਕਣ ਖੋਲ੍ਹ ਕੇ ਦੇਖ ਲਓ, ਜੇ ਕੋਈ ਤੁਹਾਨੂੰ ਲੱਗਦਾ ਵੀ ਇਹਦੇ 'ਚ ਕੋਈ ਨਾ ਕੋਈ ਮਾੜਾ ਮੋਟਾ ਹੋ ਸਕਦਾ ਤਾਂ ਇਹਨੂੰ ਸਾਫ਼ ਕਰ ਦਿਓ, ਨਹੀਂ ਤਾਂ ਫੇਰ ਤਾਂ ਇਹਨੂੰ ਇੱਦਾਂ ਹੀ ਕਰ ਦਿਓ ਦੁਬਾਰਾ। ਕੋਈ ਬੜਾ ਕੰਮ ਨਹੀਂ ਹੈਗਾ, ਦੋ ਮਿੰਟ ਦਾ ਕੰਮ ਹੈ, ਇਹਨੂੰ ਵੀ ਨਾ ਛੱਡਿਓ। ਠੀਕ ਹੈ, ਸਰਵਿਸ ਕਰਨ ਲੱਗੇ ਤਾਂ ਫੁੱਲ ਕਰੋ, ਨਹੀਂ ਕਰੋ ਨਾ। ਲਓ ਜੀ, ਬਾਕੀ ਦੇਖਣ ਨੂੰ ਤਾਂ ਇਹ ਬਿਲਕੁਲ ਸਾਫ਼ ਲੱਗਦੀ ਹੈ, ਸਾਫ਼ ਹੈ ਜੀ, ਇਹ ਬਿਲਕੁਲ ਸਾਫ਼ ਹੈ। ਠੀਕ ਹੈ, ਲੋੜ ਨਹੀਂ ਹੈਗੀ ਇਹਨੂੰ ਸਾਫ਼ ਕਰਨ ਦੀ, ਕਿਉਂਕਿ ਪਿੱਛੇ ਫਿਲਟਰ ਕਈ ਹੋ ਗਏ ਨੇ, ਉਹਦੇ ਕਰਕੇ ਇਹਦੇ ਵਿੱਚ ਨਹੀਂ ਆਉਂਦਾ ਹੈਗਾ ਜ਼ਿਆਦਾ ਕੁਛ। ਜੀ ਬਾਬੇ ਦੀ ਕਿਰਪਾ ਨਾਲ ਕੰਮ ਵੀ ਹੋ ਗਿਆ ਖਤਮ ਤੇ ਬਾਬੇ ਦੇ ਬੱਦਲ ਵੀ ਪੂਰੇ ਆ ਗਏ ਚੜ੍ਹ ਕੇ, ਬਾਰਿਸ਼ ਹੋਣ ਦੀ ਤਿਆਰੀ ਹੈ। ਤੇ ਦੇਖਦੇ ਹੁਣ ਬਾਕੀ ਆਪਾਂ ਬਾਬੇ ਦਾ ਨਾਮ ਲੈ ਕੇ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੀ। ਕੰਮ ਆਪਣਾ ਖਤਮ ਹੋ ਗਿਆ। ਜੇ ਕੰਮ ਕਰਦਾ ਵਧੀਆ ਲੱਗਿਆ, ਕੁਝ ਸਮਝ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ ਵੀਰੋ। ਧੰਨਵਾਦ ਜੀ।